ਕੈਨੇਡਾ ਸਰਕਾਰ ਵੱਲੋਂ ਵੀਜ਼ਿਆਂ 'ਚ ਕਟੌਤੀ ਮਗਰੋਂ ਮਕਾਨ ਕਿਰਾਏ ਡਿੱਗੇ, ਸੋਲਾਂ ਹਜ਼ਾਰ P R ਅਰਜ਼ੀਆਂ ਰੱਦ। ਕਾਲਜ ਪ੍ਰਬੰਧਕਾਂ ਨੇ ਵੀ ਸੁਣਾਏ ਆਪਣੇ ਦੁਖੜੇ।
ਪ੍ਰਵਾਸੀ ਪ੍ਰਵਾਸੀ ਹੋਈ ਪਈ ਆ, ਭਾਵੇਂ ਆਪਾਂ ਕੈਨੇਡਾ ਕਰ ਲਈਏ, ਅਮਰੀਕਾ ਕਰ ਲਈਏ, ਹੋਰ ਕੋਈ ਵੀ ਮੁਲਕ ਲੈ ਲਈਏ, ਤਾਂ ਹੁਣ ਚੂੜੀ ਕੱਸ ਦਿੱਤੀ ਗਈ ਹੈ ਕੈਨੇਡਾ ਸਰਕਾਰ ਦੇ ਵੱਲੋਂ ਵੀ।
ਬਿਲਕੁਲ।
ਉਸ ਸੰਬੰਧੀ ਦੱਸ ਦਿਓ ਕਿ ਕਿੰਨੇ ਕੁ ਜਿਹੜੇ ਕਿ ਪ੍ਰਵਾਸੀ ਨੇ ਜਿਨ੍ਹਾਂ ਦੇ ਉੱਪਰ ਹੁਣ ਇਹ ਗਾਜ ਡਿੱਗਣ ਵਾਲੀ ਹੈ।
ਬਿਲਕੁਲ ਕਹਾਂਗੇ ਕਿ ਕੈਨੇਡਾ ਗਵਰਨਮੈਂਟ ਨੇ ਜਿੱਥੇ ਅ, ਆਪਣੇ ਇਮੀਗ੍ਰੇਸ਼ਨ ਟਾਰਗੇਟਸ ਸੋਧ ਦਿੱਤੇ ਨੇ, ਨਵੇਂ ਸਿਰੇ ਤੋਂ ਤੈਅ ਕੀਤੇ ਨੇ, ਤਾਂ ਉਸ ਤੋਂ ਬਾਅਦ ਕਿਊਬੈਕ ਸਰਕਾਰ ਕਿਵੇਂ ਪਿੱਛੇ ਰਹਿ ਸਕਦੀ ਸੀ? ਉਹਨਾਂ ਨੇ ਵੀ ਪ੍ਰਵਾਸੀਆਂ ਦਾ ਦਾਖਲਾ ਕੈਸਾ ਤੰਗ ਕਰ ਦਿੱਤਾ। ਇਸ ਵਾਰ ਹੁਣ ਜਿਹੜੇ ਨਵੇਂ ਸਾਲਾਨਾ ਟੀਚੇ ਜਾਰੀ ਕੀਤੇ ਗਏ ਨੇ ਕਿਊਬੈਕ ਗਵਰਨਮੈਂਟ ਵੱਲੋਂ, ਕਿਉਂਕਿ ਉਹ ਸੂਬੇ ਦਾ ਇਮੀਗ੍ਰੇਸ਼ਨ ਪੈਟਰਨ ਮੁਲਕ ਤੋਂ ਵੱਖਰਾ ਹੈ, ਉਹਨਾਂ ਨੂੰ ਵੱਖਰੀ ਆਜ਼ਾਦੀ ਇੱਕ ਤਰੀਕੇ ਦੀ ਮਿਲੀ ਹੋਈ ਹੈ। ਚਲੋ ਆਪਾਂ ਉਹ- ਉਸ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ, ਪਰ ਅ, ਇਸ ਵਾਰ ਜਿਹੜੇ ਕਿਊਬੈਕ ਵੱਲੋਂ ਪਰਮਾਨੈਂਟ ਰੈਜ਼ੀਡੈਂਟਸ ਦਾ ਨਵਾਂ ਟੀਚਾ ਜਾਰੀ ਕੀਤਾ ਗਿਆ ਹੈ, ਉਹ ਸਿਰਫ ਪੰਤਾਲੀ ਹਜ਼ਾਰ ਤੱਕ ਸੀਮਤ ਹੋ ਕੇ ਰਹਿ ਗਿਆ, ਜਦ ਕਿ ਪਹਿਲਾਂ ਇਹ ਇਕਾਹਠ ਹਜ਼ਾਰ ਤੱਕ ਵੀ ਅ, ਪੁੱਜ ਚੁੱਕਾ ਸੀ।
ਓਕੇ।
ਇਕਸਠ ਹਜ਼ਾਰ ਤੋਂ ਹੁਣ ਪੰਤਾਲੀ ਹਜ਼ਾਰ ਤੇ ਆ ਗਿਆ ਹੈ। ਤੇ ਇਹ ਬਿਲਕੁਲ ਨੈਚੁਰਲ ਹੈ ਕਿ ਜਦੋਂ ਫੈਡਰਲ ਗਵਰਨਮੈਂਟ ਨੇ ਟੀਚੇ ਘਟਾ ਦਿੱਤੇ, ਪਹਿਲਾਂ ਤਾਂ ਆਪਾਂ ਸਟੱਡੀ ਪਰਮਿਟਸ ਦਾ ਵੀ ਜ਼ਿਕਰ ਕਰ ਲਾਂਗੇ ਕਿ ਅੱਧੇ ਪੰਜਾਹ ਪਰਸੈਂਟ ਉਹਨਾਂ ਤੇ ਕਟੌਤੀ ਕੀਤੀ ਗਈ ਹੈ ਦੋ ਹਜ਼ਾਰ ਛੱਬੀ ਤੋਂ।
ਹੂੰ ਹੂੰ
ਹਾਲਾਂਕਿ ਕੈਪਿੰਗ ਤਾਂ ਸ਼ੁਰੂ ਹੋ ਚੁੱਕੀ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਹੀ, ਪਰ ਇਸ ਵੇਲੇ ਜਿਹੜੇ ਨਵੇਂ ਟੀਚੇ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਅ, ਮਾਰਕ ਕਾਰਨੀ ਸਰਕਾਰ ਵੱਲੋਂ ਜਾਂ ਉਹਨਾਂ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਵੱਲੋਂ ਜਾਰੀ ਕੀਤੇ ਗਏ ਨੇ, ਉਹਨਾਂ ਮੁਤਾਬਕ ਹੁਣ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਸਟੱਡੀ ਵੀਜ਼ਾਸ ਜਾਰੀ ਕੀਤੇ ਜਾਣਗੇ ਜਾਂ ਉਹਨਾਂ ਨੂੰ ਦਾਖਲਾ ਦਿੱਤਾ ਜਾਊਗਾ।
ਹੂੰ ਹੂੰ
ਇਹ ਅੰਕੜਾ ਤਾਂ ਮੇਲ ਹੀ ਨਹੀਂ ਖਾਂਦਾ ਜੇ ਆਪਾਂ ਦੋ ਹਜ਼ਾਰ ਤੇਈ ਦੇ ਅੰਕੜੇ ਨਾਲ ਜੋੜ ਕਰ ਲਈਏ ਜਾਂ ਮਿਲਾਪ ਕੰਪੈਰੀਜ਼ਨ ਕਰ ਲਈਏ, ਤਾਂ ਉਦੋਂ ਤਾਂ ਪੰਜ ਲੱਖ ਤੱਕ ਪੁੱਜ- ਪੁੱਜਦਾ ਨਜ਼ਰ ਆ ਰਿਹਾ ਸੀ, ਸਾਢੇ ਚਾਰ ਲੱਖ, ਪੰਜ ਲੱਖ ਦੇ ਨੇੜੇ ਤੇੜੇ, ਤੇ ਇਸ ਵੇਲੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਇਹਦੇ ਅਸਰ ਵੀ ਪੈਣੇ ਲਾਜ਼ਮੀ ਨੇ।
ਜੀ ਜੀ ਹੂੰ ਹੂੰ
ਕਿੱਥੇ ਤਾਂ ਚਾਲੀ ਬਿਲੀਅਨ ਡਾਲਰ ਦੀ ਇੰਡਸਟਰੀ ਬਣ ਚੁੱਕੀ ਸੀ ਇੰਟਰਨੈਸ਼ਨਲ ਸਟੂਡੈਂਟਸ ਵਾਲੀ, ਕਾਲਜਸ ਦੇ ਵਿੱਚ ਕੁਰਬਲ ਕੁਰਬਲ, ਤੇ ਹੁਣ ਕਾਲਜਸ ਨੂੰ ਆਪਣੇ ਪ੍ਰੋਗਰਾਮਸ ਬੰਦ ਕਰਨੇ ਪੈ ਰਹੇ ਨੇ, ਆਪਣੇ ਟੈਰੀਟੋਰੀਅਲ ਜਿਹੜੇ ਕੈਂਪਸ ਨੇ ਉਹ ਬੰਦ ਕਰਨੇ ਪੈ ਰਹੇ ਨੇ, ਆਪਣੇ ਸਟਾਫ ਨੂੰ ਜਵਾਬ ਦੇਣਾ ਪੈ ਰਿਹਾ।
ਹੂੰ
ਵੱਡੇ ਪੱਧਰ ਤੇ ਨੁਕਸਾਨ ਉਹਨਾਂ ਨੂੰ ਵੀ ਜਰਨਾ ਪੈ ਰਿਹਾ। ਕਿੱਥੇ ਤਾਂ ਪ੍ਰੋਫਿਟੇਬਲ ਇੰਡਸਟਰੀ ਇੱਕਦਮ ਬੰਦ ਹੋ ਜੇ, ਫਰਕ ਤਾਂ ਪੈਂਦਾ ਹੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਪਿਆ, ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਪਰਸੈਂਟ ਐਕਸਟਰਾ ਕੈਪਿੰਗ ਲੱਗੀ, ਤੇ ਹੁਣ ਜਿਹੜੀ ਨਵੀਂ ਕੈਪਿੰਗ ਕਰ ਦਿੱਤੀ ਗਈ ਹੈ ਪੰਜਾਹ ਪਰਸੈਂਟ ਮੋਰ, ਤੇ ਉਹ ਅ, ਜ਼ਿਆਦਾ ਚੁੱਭ ਰਹੀ ਹੈ।
ਜੀ ਜੀ ਹੂੰ
ਇੱਥੇ ਆਪਾਂ ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਕਾਲਜਸ ਦਾ ਕੀ ਕਹਿਣਾ, ਕਾਲਜਸ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਕੀ ਕਹਿਣਾ ਕਿ ਕਿਹੋ ਜਿਹੇ ਅਸਰ ਪੈਣਗੇ।
ਕਿਰਾਏ ਦੇ ਮਕਾਨਾਂ ਤੇ ਕਿਹੋ ਜਿਹਾ ਅਸਰ ਪਊਗਾ, ਉਹ ਸਾਰਿਆਂ ਤੇ ਆਪਾਂ ਗੱਲਬਾਤ ਕਰਾਂਗੇ। ਪਰ ਇੱਥੇ ਪਹਿਲਾਂ ਕਿਊਬੈਕ ਦੇ ਅੰਕੜੇ ਦੇਖ ਲਈਏ ਕਿ ਹੁਣ ਵੱਡੇ ਪੱਧਰ ਤੇ ਟੀਚਾ ਘਟਾਇਆ ਗਿਆ, ਕਿਉਂਕਿ ਲਗਾਤਾਰ ਵੱਧਦੀ ਇਮੀਗ੍ਰੇਸ਼ਨ ਚਿੰਤਾ ਦਾ ਵਿਸ਼ਾ ਬਣੀ ਹੋਈ ਸੀ।
ਹੂੰ
ਇਹ ਤਾਂ ਬਿਲਕੁਲ ਜੱਗ ਜ਼ਾਹਰ ਹੀ ਹੈ ਕਿ ਜੋ ਹਾਊਸਿੰਗ ਕ੍ਰਾਈਸਿਸ ਜਾਂ ਹੈਲਥ ਕੇਅਰ ਕ੍ਰਾਈਸਿਸ ਦੇਖਣ ਨੂੰ ਮਿਲਿਆ, ਉਹਦੇ ਵਾਸਤੇ ਜ਼ਿੰਮੇਵਾਰ ਠਹਿਰਾਇਆ ਗਿਆ ਨਵੇਂ ਪ੍ਰਵਾਸੀਆਂ ਨੂੰ, ਖਾਸ ਤੌਰ ਤੇ ਟੈਂਪਰੇਰੀ ਰੈਜ਼ੀਡੈਂਟਸ ਨੂੰ, ਨਵੇਂ ਪ੍ਰਵਾਸੀਆਂ ਦੀ ਬਜਾਏ ਹੁਣ, ਕਿਉਂਕਿ ਸਰਵੇਖਣ ਲਗਾਤਾਰ ਆਉਂਦੇ ਰਹਿੰਦੇ ਨੇ ਪ੍ਰਵਿੰਦਰ ਜੀ।
ਓਕੇ
ਹੁਣ ਜਿਹੜੇ ਨਵੇਂ ਸਰਵੇਖਣ ਨੇ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਲੋਕਾਂ ਦਾ ਕਹਿਣਾ ਕਿ ਤੁਸੀਂ ਇਮੀਗ੍ਰੇਸ਼ਨ ਜਾਰੀ ਰੱਖੋ ਪਰ ਹੋਰ ਘਟਾਓ।
ਹੂੰ ਓਕੇ
ਇੱਥੇ ਇਹ ਮਸਲਾ ਹੈ ਕਿ ਹੋਰ ਘਟਾ ਦਿਓ, ਮਤਲਬ ਜਿਵੇਂ ਹੁਣ ਟਾਰਗੇਟ ਕਹਾਂਗੇ ਕਿ ਨਵੇਂ ਜਾਰੀ ਕੀਤੇ ਨੇ ਫੈਡਰਲ ਗਵਰਨਮੈਂਟ ਨੇ, ਤਾਂ ਉਹਦੇ ਵਿੱਚ ਹੋਰ ਕਟੌਤੀ ਚਾਹੁੰਦੇ ਨੇ ਕੈਨੇਡਾ ਦੇ ਲੋਕ, ਜੋ ਸਰਵੇਖਣ ਕਹਿ ਰਹੇ ਨੇ।
ਹੂੰ
ਪਰ ਕਿਤੇ ਜ਼ਿਆਦਾ ਕਟੌਤੀ ਟੈਂਪਰੇਰੀ ਰੈਜ਼ੀਡੈਂਟਸ ਦੇ ਮਾਮਲੇ ਦੇ ਵਿੱਚ ਕੀਤੀ ਗਈ ਹੈ, ਕਿਉਂਕਿ ਜਿਹੜਾ ਬੰਦਾ ਰਹੂਗਾ ਉਹ ਹਰ ਸਹੂਲਤ ਦਾ ਕਹਾਂਗੇ ਲਾਭ ਲਊਗਾ, ਖਰਚ ਕਰੂਗਾ ਹਰ ਚੀਜ਼ ਨੂੰ, ਚਾਹੇ ਉਹ ਹੈਲਥ ਕੇਅਰ ਹੈ, ਚਾਹੇ ਹਾਊਸਿੰਗ ਹੈ।
ਹੂੰ ਹੂੰ ਹੱਕਦਾਰ ਵੀ ਆ। ਜੀ ਜੀ
ਹੁਣ ਜੇ ਕੋਈ ਚਾਹੇ ਟੈਂਪਰੇਰੀ ਰੈਜ਼ੀਡੈਂਟ ਹੈ, ਛੇ ਮਹੀਨੇ ਵਾਸਤੇ ਆਇਆ ਤਾਂ ਉਹ ਕਿਤੇ ਨਾ ਕਿਤੇ ਰਹੂਗਾ ਤਾਂ ਸਹੀ, ਚਾਹੇ ਆਪਣੇ ਬੱਚਿਆਂ ਕੋਲੇ ਰਹੇ ਜਾਂ ਆਸੇ-ਪਾਸੇ ਰਹੇ।
ਹੂੰ
ਹੁਣ ਜਿਵੇਂ ਵਰਕ ਪਰਮਿਟ ਹੋਲਡਰਸ ਜਾਂ ਸਟੱਡੀ ਪਰਮਿਟ ਹੋਲਡਰਸ ਘਟਾ ਦਿੱਤੇ ਗਏ ਨੇ, ਇਹਨਾਂ ਦੇ ਖਾਤੇ ਮਤਲਬ ਖੱਪੇ ਤਾਂ ਬਿਲਕੁਲ ਹੀ ਖਾਲੀ ਹੋ ਜਾਣਗੇ ਨਾ। ਇਹ ਇਹ ਹੁਣ ਜਿਹੜੇ ਆ ਕੇ ਮਕਾਨ ਕਿਰਾਏ ਤੇ ਲੈਂਦੇ ਸੀ ਉਹ ਬੰਦ ਹੋ ਜਾਣਗੇ।
ਹੂੰ
ਡੇਢ ਲੱਖ ਦਾ ਤਾਂ ਜਿਹੜਾ ਨਵਾਂ ਖੱਪਾ ਪੈਦਾ ਹੋ ਰਿਹਾ, ਉਹ ਮਕਾਨਾਂ ਦੀ ਮੰਗ ਜਿਹੜੀ ਹੈਗੀ ਘਟ ਜਾਊਗੀ ਤੇ ਕਿਰਾਏ ਹੋਰ ਘਟ ਸਕਦੇ ਨੇ।
ਹੂੰ
ਮਕਾਨ ਕਿਰਾਏ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਡਾਊਨ ਜਾ ਰਹੇ ਨੇ, ਹੋਰ ਡਾਊਨ ਜਾਣਗੇ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਵੱਡੀ ਗਿਣਤੀ ਦੇ ਵਿੱਚ ਨਹੀਂ ਆਉਣਗੇ।
ਹੂੰ
ਹੁਣ ਸੀਮਤ ਕਰ ਦਿੱਤੇ ਗਏ ਨੇ, ਹੋਰ ਜ਼ਿਆਦਾ ਅੰਕੜਾ ਘਟਾ ਦਿੱਤਾ ਗਿਆ। ਤੇ ਜੇ ਆਪਾਂ ਗੱਲ ਕੀਤੀ ਜਾਵੇ ਕਿਊਬੈਕ ਦੀ, ਤਾਂ ਉੱਥੇ ਹੁਣ ਜਿਹੜੇ ਅਸਥਾਈ ਜਿਹੜੇ ਨਾਨ ਟੈਂਪਰੇਰੀ ਰੈਜ਼ੀਡੈਂਟਸ ਨੇ, ਪੰਜ ਲੱਖ ਬਾਹਠ ਹਜ਼ਾਰ ਦਾ ਅੰਕੜਾ ਸੂਬਾ ਸਰਕਾਰ ਕਹਿ ਰਹੀ ਹੈ, ਪਰ ਮੇਬੀ ਇਸ ਤੋਂ ਜ਼ਿਆਦਾ ਹੋ ਸਕਦੇ ਨੇ, ਕਿਉਂਕਿ ਕੈਨੇਡੀਅਨ ਗਵਰਨਮੈਂਟ ਮੰਨਦੀ ਹੈ ਤਿੰਨ ਮਿਲੀਅਨ ਪਲੱਸ ਕਿ ਜਿਹੜੇ ਕਿ ਕੁੱਲ ਆਬਾਦੀ ਦਾ ਸੱਤ ਪੁਆਇੰਟ ਦੋ ਪਰਸੈਂਟ ਬਣਦੇ ਨੇ, ਜਦ ਕਿ ਪੰਜ ਪਰਸੈਂਟ ਤੋਂ ਉੱਪਰ ਨਹੀਂ ਹੋਣੇ ਚਾਹੀਦੇ।
ਹੂੰ ਜੀ ਜੀ ਹੂੰ
ਤੇ ਉਸ ਮੁਤਾਬਕ ਉਹ ਅਸਲ ਦੇ ਵਿੱਚ ਜਿਹੜਾ ਅੰਕੜਾ ਦੱਸਿਆ ਜਾਂਦਾ, ਉਹ ਕਹਿੰਦੇ ਜੀ ਚਾਰ ਤੋਂ ਪੰਜ ਮਿਲੀਅਨ ਹੈ।
ਹੂੰ
ਚਲੋ ਜੋ ਵੀ ਹੈ, ਇੱਥੇ ਵੀ ਵੱਧ ਹੋ ਸਕਦਾ, ਪਰ ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਜਾਂ ਕਿਊਬੈਕ ਸਰਕਾਰ ਦੇ ਅੰਕੜਿਆਂ ਦੇ ਮੁਤਾਬਕ ਪੰਜ ਲੱਖ ਬਾਹਠ ਹਜ਼ਾਰ ਟੈਂਪਰੇਰੀ ਰੈਜ਼ੀਡੈਂਟਸ ਨੇ, ਤੇ ਇਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਜਾਊਗੀ ਜਿਹੜੇ ਨਵੇਂ ਇਮੀਗ੍ਰੇਸ਼ਨ ਟਾਰਗੇਟਸ ਸੂਬਾ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੇ।
ਹੂੰ ਸੁਖਜੀਤ ਜੀ, ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਤਾਂ ਲੋੜ ਹੁੰਦੀ ਉਦੋਂ ਤਾਂ ਦਰਵਾਜ਼ੇ ਖੋਲ੍ਹ ਦਿੰਦੇ ਨੇ, ਧੜਾਧੜ ਜਿਹੜੇ ਕਿ ਵੀਜ਼ੇ ਦਿੱਤੇ ਜਾਂਦੇ ਨੇ, ਪਰ ਹੁਣ ਜਦੋਂ ਕਹਿ ਸਕਦੇ ਹਾਂ ਕਿ ਬਹੁਤਾਤ ਗਿਣਤੀ ਦੇ ਵਿੱਚ ਉੱਥੇ ਇਮੀਗ੍ਰੈਂਟਸ ਮੌਜੂਦ ਹੈਗੇ ਨੇ, ਪ੍ਰਵਾਸੀ ਮੌਜੂਦ ਨੇ। ਤਾਂ ਹੁਣ ਇੱਕਦਮ ਜਦੋਂ ਇਹ ਫੈਸਲਾ ਕੀਤਾ ਗਿਆ, ਕੀ ਲੱਗਦਾ ਕਿ ਇੰਪਲੀਮੈਂਟ ਕਰਨਾ ਇੰਨਾ ਈਜ਼ੀ ਹੋਵੇਗਾ?
ਨਹੀਂ, ਦੇਖੋ, ਇੰਪਲੀਮੈਂਟ ਕਰਨਾ ਈਜ਼ੀ ਤਾਂ ਬਣਾਉਣਾ ਹੀ ਪੈਣਾ ਹੈ। ਇੰਪਲੀਮੈਂਟੇਸ਼ਨ ਜ਼ਰੂਰੀ ਹੈ ਕਿਉਂਕਿ ਇਸ ਵੇਲੇ ਮੁਸ਼ਕਲ ਦੌਰ ਦੇ ਵਿੱਚੋਂ ਲੰਘ ਰਿਹਾ ਕੈਨੇਡਾ, ਚਾਹੇ ਉਹ ਇੰਪਲੋਇਮੈਂਟ ਦਾ ਸੈਕਟਰ ਹੋਵੇ, ਚਾਹੇ ਉਹ ਮਹਿੰਗਾਈ ਦਾ ਸੈਕਟਰ ਹੋਵੇ, ਹਰ ਪਾਸਿਓਂ ਕਿਤੇ ਨਾ ਕਿਤੋਂ ਢਾਹ ਲੱਗ ਰਹੀ ਹੈ। ਚਲੋ ਜਿੰਨੇ ਪੁੱਜ ਚੁੱਕੇ ਨੇ ਜਾਂ ਕੱਚੇ ਤੌਰ ਤੇ ਰਹਿ ਰਹੇ ਨੇ, ਉਹਨਾਂ ਦੇ ਮੁਤਾ ਉਹਨਾਂ ਦੇ ਹਿਸਾਬ ਨਾਲ ਹੀ ਜ਼ਿਆਦਾ ਕਹਿ ਰਿਸੋਰਸਿਸ ਦੀ ਜ਼ਰੂਰਤ ਪੈ ਰਹੀ ਹੈ, ਤੇ ਜੇ ਨਵੇਂ ਹੋਰ ਆਉਂਦੇ ਰਹਿਣਗੇ ਤਾਂ ਹੋਰ ਜ਼ਿਆਦਾ ਰਿਸੋਰਸਿਸ ਦੀ ਜ਼ਰੂਰਤ ਪਊਗੀ।
ਹੂੰ ਹੂੰ
ਸੋ ਉਸ ਚੀਜ਼ ਨੂੰ ਕਿਤੇ ਕਾਬੂ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ।
ਹੂੰ ਜੀ।
ਹੁਣ ਜਿਵੇਂ ਇਹਨਾਂ ਨੇ ਕਿਊਬੈਕ ਸਰਕਾਰ ਨੇ ਕਿਹਾ ਕਿ ਹੁਣ ਅਸੀਂ ਸਿਰਫ ਪੰਤਾਲੀ ਹਜ਼ਾਰ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਹੀ ਪ੍ਰਵਾਨ ਕਰਾਂਗੇ, ਤਾਂ ਚਲੋ ਚੰਗੀ ਗੱਲ ਹੈ।
ਹੂੰ
ਵੈਸੇ ਵੀ ਆਪਣੇ ਵਾਲੇ ਤਾਂ ਇੱਧਰ ਬਹੁਤ ਘੱਟ ਹੀ ਆਉਂਦੇ ਸੀਗੇ ਕਿਉਂਕਿ ਫਰੈਂਚ ਲਾਜ਼ਮੀ ਹੈ ਇੱਥੇ, ਫਿਰ ਫਰੈਂਚ ਸਿੱਖਣੀ ਸੌਖੀ ਨਹੀਂ ਹੁੰਦੀ, ਖਾਸ ਤੌਰ ਤੇ ਪੰਜਾਬੀਆਂ ਵਾਸਤੇ।
ਜੀ ਜੀ
ਸਿੱਖਦੇ ਨੇ ਪਰ ਬਹੁਤ ਰੇਅਰ ਮਾਮਲਿਆਂ ਦੇ ਵਿੱਚ ਹੁੰਦੇ ਨੇ, ਕੋਈ ਕੋਈ ਹੁੰਦਾ ਵਿਰਲਾ ਟਾਵਾਂ, ਸੌ ਪਿੱਛੇ ਇੱਕ ਵੀ ਆਪਾਂ ਕਹਿ ਲਈਏ ਤਾਂ ਉਹ ਜ਼ਿਆਦਾ ਹੋਊਗਾ, ਅਦਰਵਾਈਜ਼ ਇਸ ਤੋਂ ਵੀ ਘੱਟ ਅੰਕੜਾ ਹੋ ਸਕਦਾ।
ਹੂੰ
ਪਰ ਆਪਾਂ ਦੂਜੇ ਪਾਸੇ ਕਾਲਜਸ ਦੀ ਗੱਲ ਕਰ ਰਹੇ ਸੀ। ਹੁਣ ਇੱਥੇ ਕਾਲਜਸ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਕਾਲਜਸ ਓਨਟਾਰੀਓ ਦੇ ਸੀਈਓ ਮੋਰਿਸਨ ਐਡਮਸਨ ਦਾ ਕਹਿਣਾ ਹੈ ਕਿ ਜਦੋਂ ਓਨਟਾਰੀਓ ਪਹਿਲਾਂ ਹੀ ਇੱਕ ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਕਟੌਤੀ ਕਰ ਚੁੱਕਿਆ ਹੈ, ਜਾਂ ਕਹਿ ਸਕਦੇ ਛੇ ਸੌ ਪ੍ਰੋਗਰਾਮ ਰੱਦ ਕੀਤੇ ਜਾ ਚੁੱਕੇ ਨੇ, ਹਜ਼ਾਰਾਂ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ, ਤਾਂ ਹੁਣ ਜਿਹੜੀ ਨਵੀਂ ਕਟੌਤੀ ਹੈ ਉਹ ਖਲਬਲੀ ਹੜਬੜੀ ਪੈਦਾ ਕਰ ਦੂਗੀ, ਕਿਉਂਕਿ ਜਿਹੜੇ ਮਾੜੇ ਮੋਟੇ ਕਾਲਜਸ ਨੂੰ ਚਾਹੇ ਕੈਪਿੰਗ ਦੇ ਥਰੂ ਹੀ ਸਹੀ, ਬੰਦਿਸ਼ਾਂ ਦੇ ਥਰੂ ਹੀ ਸਹੀ, ਇੰਟਰਨੈਸ਼ਨਲ ਸਟੂਡੈਂਟਸ ਨੂੰ ਦਾਖਲੇ ਦੇਣ ਦੀ ਇਜਾਜ਼ਤ ਮਿਲੀ ਹੋਈ ਸੀ, ਹੁਣ ਤਾਂ ਉਹ ਵੀ ਵਿਚਾਰੇ ਸੜਕ ਤੇ ਆ ਜਾਣਗੇ, ਕਿਉਂਕਿ ਅੱਧੇ ਤੋਂ ਜ਼ਿਆਦਾ ਕਟੌਤੀ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ।
ਹੂੰ ਜੀ ਜੀ ਹੂੰ ਹੂੰ
ਤੇ ਹੁਣ ਦੂਜੇ ਪਾਸੇ colleges and institutes Canada the CEO Perry Johnston ਦਾ ਕਹਿਣਾ ਹੈ ਕਿ ਟ੍ਰੇਡਸ ਤੇ ਹੈਲਥ ਕੇਅਰ ਪ੍ਰੋਗਰਾਮ ਚਲਾਉਣੇ ਮਹਿੰਗੇ ਹੁੰਦੇ ਨੇ, ਕਈ ਕਾਲਜ ਉਹਨਾਂ ਦਾ ਖਰਚਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਫੀਸਾਂ ਨਾਲ ਪੂਰਾ ਕਰਦੇ ਸੀ।
ਹੂੰ
ਮਤਲਬ ਟੇਕ ਇੱਥੋਂ ਤੁਸੀਂ, ਇਹ ਸਿੰਪਲ ਜਿਹੀ ਗੱਲ ਹੈ, ਇਮਾਨਦਾਰੀ ਨਾਲ ਪ੍ਰਵਾਨ ਕੀਤੀ ਗਈ ਹੈ ਕਿ ਕਈ ਕਾਲਜਸ ਇੰਸਟੀਟਿਊਸ਼ਨਸ ਚੱਲ ਹੀ ਇੰਟਰਨੈਸ਼ਨਲ ਸਟੂਡੈਂਟਸ ਦੇ ਸਿਰ ਤੇ ਰਹੇ ਸੀ, ਜਾਂ ਆਪਾਂ ਕਹਿ ਲਈਏ ਕਿ ਪੰਜਾਬੀ ਵਿਦਿਆਰਥੀਆਂ ਦੇ ਸਿਰ ਤੇ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਪਿਛਲੇ ਸਮੇਂ ਦੌਰਾਨ ਤਾਂ ਕਿਸੇ ਦਾ ਬੈਕਗ੍ਰਾਉਂਡ ਵੀ ਚੈੱਕ ਨਹੀਂ ਕੀਤਾ ਗਿਆ।
ਹੂੰ ਜੀ ਹੂੰ
ਕਹਿੰਦੇ ਹਾਂਜੀ ਐਪਲੀਕੇਸ਼ਨ ਆ ਗਈ, ਕਹਿੰਦੇ ਅਪਰੂਵ ਹੈ ਜੀ, ਚੱਕੋ ਵੀਜ਼ਾ ਤੇ ਚੜ੍ਹ ਜਾਓ ਜਹਾਜ਼।
ਹੂੰ
ਜਦੋਂ ਕਰੋਨਾ ਤੋਂ ਬਾਅਦ ਦੇ ਹਾਲਾਤ ਪੈਦਾ ਹੋਏ ਨੇ, ਉਦੋਂ ਸਭ ਤੋਂ ਜ਼ਿਆਦਾ ਵੀਜ਼ਾਸ ਜਾਰੀ ਹੋਏ ਨੇ। ਉਸ ਵੇਲੇ ਤਾਂ ਕਹਾਂਗੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਇੰਡੀਅਨਸ ਜਾਂ ਪੰਜਾਬੀ ਕੈਨੇਡਾ ਦੀ ਧਰਤੀ ਤੇ ਪੁੱਜੇ ਨੇ, ਤੇ ਹੁਣ ਉਹੀ ਪੰਜਾਬੀ ਜਾਂ ਇੰਡੀਅਨ ਸਟੂਡੈਂਟਸ ਜਿਨ੍ਹਾਂ ਦੇ ਵਰਕ ਪਰਮਿਟਸ ਐਕਸਪਾਇਰ ਹੋ ਰਹੇ ਨੇ ਜਾਂ ਹੋ ਚੁੱਕੇ ਨੇ, ਉਹ ਹੁਣ ਆਪਣੀ ਹੋਂਦ ਬਚਾਉਣ ਵਾਸਤੇ ਸੰਘਰਸ਼ ਕਰ ਰਹੇ ਨੇ, ਕਿਉਂਕਿ ਇੱਧਰੋਂ ਵੀ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ ਨਾ ਕਿ ਤੁਸੀਂ ਸਿੱਧੇ ਤੌਰ ਤੇ ਅਸਾਈਲਮ ਕਲੇਮ ਨਹੀਂ ਕਰ ਸਕਦੇ।
ਜੀ ਹੂੰ
ਅਸਾਈਲਮ ਦੇ ਮੁੱਦੇ ਤੇ ਵੱਡੇ ਪੱਧਰ ਤੇ ਪਾਵਰਸ ਹਾਸਲ ਕੀਤੀਆਂ ਜਾ ਰਹੀਆਂ ਨੇ ਕੈਨੇਡੀਅਨ ਗਵਰਨਮੈਂਟ ਵੱਲੋਂ ਕਿ ਅਸੀਂ ਥੋਕ ਦੇ ਭਾਅ ਦੇ ਵਿੱਚ ਮਾਸ ਵੀਜ਼ਾਸ ਜਿਹੜੇ ਰੱਦ ਕਰ ਸਕੀਏ, ਰਿਵੋਕ ਕਰ ਸਕੀਏ। ਤੇ ਹੁਣ ਜੇ ਵੱਡੇ ਪੱਧਰ ਤੇ ਵੀਜ਼ਾਸ ਰੱਦ ਹੋਣਗੇ ਤਾਂ ਉਹਦਾ ਵੱਡਾ ਸਭ ਤੋਂ ਵੱਡਾ ਅਸਰ ਵੀ ਫਿਰ ਇੰਡੀਅਨਸ ਤੇ ਤੇ ਪੰਜਾਬੀਆਂ ਤੇ ਹੀ ਪੈਣਾ।
ਹੂੰ
ਪਰ ਉਹ ਵੀ ਹੋਊਗਾ ਫਿਰ ਨਾਲੋਂ ਨਾਲ ਕਿ ਚਲੋ ਤੁਸੀਂ ਵੀਜ਼ੇ ਤਾਂ ਰੱਦ ਕਰ ਵੀ ਦਿਓਗੇ, ਪਰ ਉਹਨਾਂ ਨੂੰ ਫਿਰ ਡਿਪੋਰਟ ਕੌਣ ਕਰੂਗਾ? ਇੰਨੇ ਰਿਸੋਰਸਸ ਕੈਨੇਡੀਅਨ ਗਵਰਨਮੈਂਟ ਕੋਲੇ ਨਹੀਂ ਹੈਗੇ। ਚਲੋ ਹਰ ਹਰ ਪਹਿਲੂ ਤੇ ਆਪਾਂ ਤਾਂ ਗੱਲ ਕਰ ਸਕਦੇ ਹਾਂ, ਕੀ ਹੋਊਗਾ ਉਹ ਭਵਿੱਖ ਦੱਸੂਗਾ।
ਜੀ
ਹਾਲਾਤ ਕਿੱਧਰ ਨੂੰ ਜਾ ਰਹੇ ਨੇ ਕਿ ਪ੍ਰਵਾਸੀਆਂ ਦਾ ਮੁਲਕ ਤਾਂ ਰਹਿਣਾ ਹੀ ਰਹਿਣਾ ਹੈ, ਪ੍ਰਵਾਸੀਆਂ ਤੋਂ ਬਗੈਰ ਕੈਨੇਡਾ ਦਾ ਗੁਜ਼ਾਰਾ ਨਹੀਂ ਹੈ।
ਹੂੰ ਹੂੰ
ਆ ਪਿਛਲੇ ਸਮੇਂ ਦੌਰਾਨ ਥੋੜ੍ਹੀ ਜਿਹੀ ਕੈਪਿੰਗ ਦੇ ਨਾਲ ਹੀ ਕੈਨੇਡਾ ਦੀ ਪੋਪੂਲੇਸ਼ਨ ਵਧਣੀ ਬੰਦ ਹੋ ਗਈ, ਜਿਹੜੀ ਕਿ ਦਸ ਫੀਸਦ ਦੇ ਇੱਕ ਤਰੀਕੇ ਦੇ ਅੰਕੜੇ ਤੇ ਪੁੱਜ ਗਈ ਸੀ ਤੇ ਉਹ ਬਿਲਕੁਲ ਜ਼ੀਰੋ ਤੇ ਆ ਗਈ ਉਹ।
ਓਕੇ
ਕਿਉਂ? ਇਹਦੇ ਵਿੱਚ ਇੱਕ ਤਾਂ ਵਿਜ਼ਟਰ ਵੀਜ਼ਾ ਦੇ ਜਿਹੜੇ ਕਹਾਂਗੇ ਸਖਤ ਕਰ ਦਿੱਤੀਆਂ ਗਈਆਂ ਸ਼ਰਤਾਂ, ਸਟੂਡੈਂਟ ਵੀਜ਼ਾ, ਇੰਟਰਨੈਸ਼ਨਲ ਸਟੂਡੈਂਟਸ ਦੀ ਆਵਾਜਾਈ ਬੰਦ ਹੋ ਗਈ, ਹੋਰ ਕਈ ਤਰੀਕੇ ਦੀਆਂ ਕੈਪਿੰਗਸ ਲਾ ਦਿੱਤੀਆਂ ਗਈਆਂ। ਹੁਣ ਤਾਂ ਅੱਗੇ ਹੋਰ ਵੀ ਜ਼ਿਆਦਾ ਘਟਣਾ, ਤੇ ਇਹ ਵੀ ਨਾ ਹੋਵੇ ਕਿਤੇ ਕੈਨੇਡਾ ਦੀ ਪੋਪੂਲੇਸ਼ਨ ਜਿਹੜੀ ਮਾਈਨਸ ਦੇ ਵਿੱਚ ਚਲੀ ਜਾਵੇ, ਵਾਧਾ ਦਰ ਜਿਹਨੂੰ ਕਹਿ ਸਕਦੇ ਹਾਂ, ਵਾਧਾ ਦਰ ਮਾਈਨਸ ਦੇ ਵਿੱਚ ਨਾ ਚਲੀ ਜਾਵੇ, ਕਿਉਂਕਿ ਹੁਣ ਆਵਾਜਾਈ ਤਾਂ ਬਹੁਤ ਘੱਟ ਜਾਣੀ ਹੈ ਤੇ ਜਿਹੜੀ ਬਰਥ ਬਰਥ ਰੇਟ ਹੈ, ਜਨਮ ਦਰ ਹੈ ਕੈਨੇਡਾ ਦੇ ਵਿੱਚ, ਉਹ ਪਹਿਲਾਂ ਹੀ ਲੋ ਹੈ।
ਹੂੰ ਹੂੰ
ਇਸ ਕਰਕੇ ਚਲੋ ਇਹ ਤਾਂ ਹੁਣ ਝੱਲਣਾ ਹੀ ਪੈਣਾ, ਜੇ ਕੌੜਾ ਘੁੱਟ ਤਾਂ ਭਰਨਾ ਹੀ ਪਊਗਾ ਕਿ ਦੁਬਾਰਾ ਗੱਡੀ ਲੀਹ ਤੇ ਲਿਆਉਣੀ ਹੈ।
ਹੂੰ
ਇਹ ਨਹੀਂ ਹੈ ਕਿ ਇਹੋ ਜਿਹੇ ਹਾਲਾਤ ਬਿਲਕੁਲ ਸਾਵੇਂ ਬਣੇ ਰਹਿਣਗੇ। ਹੋ ਸਕਦਾ ਸਾਲ ਦੋ ਸਾਲ ਬਾਅਦ ਅਜਿਹੇ ਹਾਲਾਤ ਪੈਦਾ ਹੋ ਜਾਣ ਕਿ ਹੋਰ ਵਰਕਰਸ ਦੀ ਜ਼ਰੂਰਤ ਪਵੇ, ਤਾਂ ਉਹਨਾਂ ਹਾਲਾਤ ਦੇ ਵਿੱਚ ਫਿਰ ਨਵੇਂ ਵੀਜ਼ਾਸ ਜਾਰੀ ਕੀਤੇ ਜਾ ਸਕਦੇ ਨੇ, ਨਵੇਂ ਟਾਰਗੇਟਸ ਤੈਅ ਕੀਤੇ ਜਾ ਸਕਦੇ ਨੇ, ਕਿਉਂਕਿ ਇਹ ਤਾਂ ਸਾਲਾਨਾ ਹੀ ਹੁੰਦਾ। ਹਰ ਸਾਲ ਸਰਕਾਰ ਨਵੰਬਰ ਦੇ ਵਿੱਚ ਐਲਾਨ ਕਰਦੀ ਹੁੰਦੀ ਹੈ ਕਿ ਹਾਂਜੀ ਅਸੀਂ ਅਗਲੇ ਸਾਲ ਇੰਨੇ ਪ੍ਰਵਾਸੀ ਪੱਕੇ ਤੌਰ ਤੇ ਸੱਦਾਂਗੇ, ਇੰਨੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਹੋਣਗੇ, ਇੰਨੇ ਸਟੱਡੀ ਵੀਜ਼ਾਸ ਹੋਣਗੇ ਤੇ ਇੰਨੇ ਵਰਕ ਪਰਮਿਟ ਹੋਲਡਰਸ ਹੋਣਗੇ।
ਹੂੰ
ਹਾਲਾਂਕਿ ਵਿਜ਼ਟਰ ਵੀਜ਼ਾ ਦਾ ਸਿੱਧੇ ਤੌਰ ਤੇ ਜ਼ਿਕਰ ਨਹੀਂ ਕੀਤਾ ਜਾਂਦਾ ਕਿਉਂਕਿ ਉਹਦਾ ਫਿਰ ਰੌਲਾ ਪੈ ਜਾਂਦਾ।
ਜੀ। ਸੋ ਬਾਕੀ ਦੇਖਿਆ ਜਾਵੇ ਤਾਂ ਸਮੇਂ ਤੇ ਹਾਲਾਤਾਂ ਦੇ ਮੁਤਾਬਕ ਹੀ ਜਿਹੜੇ ਕਿ ਡਿਸੀਜਨ ਲਏ ਜਾਂਦੇ ਨੇ, ਪਰ ਇਦਾਂ ਨਹੀਂ ਹੋ ਸਕਦਾ ਕਿ ਇੱਕ ਪਰਮਾਨੈਂਟ ਹੀ ਰੂਲ ਬਣਾ ਦਿੱਤਾ ਜਾਵੇ ਵੀ ਅਸੀਂ ਇੰਨੇ ਹੀ ਜਿਹੜੇ ਕੀ ਹੈ ਇਮੀਗ੍ਰੈਂਟਸ ਨੂੰ ਦਾਖਲਾ ਦੇਵਾਂਗੇ ਤੇ ਬਾਅਦ ਦੇ ਵਿੱਚ ਉਸ ਦੇ ਵਿੱਚ ਕੋਈ ਤਬਦੀਲੀ ਨਾ ਹੋਵੇ, ਤਾਂ ਕਿ ਹੋਰਾਂ ਨੂੰ ਵੀ ਈਜ਼ੀ ਰਵੇ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਉਸ ਮਾਮਲੇ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਦੇ ਮਾਮਲੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕੈਨੇਡੀਅਨ ਗਵਰਨਮੈਂਟ ਨੇ ਬਹੁਤੀ ਕਟੌਤੀ ਨਹੀਂ ਕੀਤੀ।
ਹੂੰ
ਦਸ ਪੰਦਰਾਂ ਹਜ਼ਾਰ ਦੀ ਕਟੌਤੀ ਕੋਈ ਬਹੁਤੀ ਨਹੀਂ ਹੁੰਦੀ, ਨੋਮੀਨਲ ਹੀ ਹੈ ਉਹ। ਉਹ ਆਉਂਦੇ ਰਹਿਣਗੇ। ਇਹ ਸਿਰਫ ਜ਼ਿਆਦਾਤਰ ਕਹਾਂਗੇ ਕਿ ਟੈਂਪਰੇਰੀ ਰੈਜ਼ੀਡੈਂਟਸ ਜਿਹੜੇ ਸਟੱਡੀ ਵੀਜ਼ਾ ਨੇ ਜਾਂ ਵਰਕ ਪਰਮਿਟਸ ਨੇ ਜਾਂ ਟੈਂਪਰੇਰੀ ਫੋਰਨ ਵਰਕਰਸ ਨੇ ਜਾਂ ਵਿਜ਼ਟਰ ਵੀਜ਼ਾਸ ਨੇ, ਇਹਨਾਂ ਦੇ ਮਾਮਲੇ ਦੇ ਵਿੱਚ ਹੈ।
ਹੂੰ
ਬਾਕੀ ਹੁਣ ਜੇ ਕੋਈ ਕਹੂਗਾ ਕਿ ਸੁਪਰ ਵੀਜ਼ਾ ਲੈ ਕੇ ਆਉਣਾ ਮਾਪਿਆਂ ਨੇ ਕਿਸੇ ਨੇ, ਤਾਂ ਉਹਦੇ ਤੇ ਕੋਈ ਬਹੁਤੀਆਂ ਰੋਕਾਂ, ਕਿਸੇ ਕਿਸਮ ਦੀ ਰੋਕ ਨਹੀਂ ਲਾਈ ਗਈ ਹੈ, ਉਹ ਉਸੇ ਤਰੀਕੇ ਨਾਲ ਜਾਰੀ ਰਹਿਣਗੀਆਂ।
ਹੂੰ ਜੀ ਜੀ
ਹਾਲਾਂਕਿ ਉਹ ਵੀ ਟੈਂਪਰੇਰੀ ਰੈਜ਼ੀਡੈਂਟ ਹੀ ਮੰਨੇ ਜਾਣਗੇ, ਪਰ ਫਿਰ ਵੀ ਇੱਧਰਲੇ ਪਾਸਿਓਂ ਜਿਹੜੀ ਕਟੌਤੀ ਹੈ ਕਾਫੀ ਜ਼ਿਆਦਾ ਕਾਰਗਰ ਸਾਬਤ ਹੋਊਗੀ, ਖਾਸ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ ਦੇ ਮਾਮਲੇ ਦੇ ਵਿੱਚ। ਤੇ ਜੇ ਆਪਾਂ ਹੁਣ ਇਹਨਾਂ ਨੂੰ ਦਰਪੇਸ਼ ਮੁਸ਼ਕਲਾਂ ਦਾ ਜ਼ਿਕਰ ਕੀਤਾ ਜਾਵੇ, ਹੁਣ ਉਹ ਝੱਲਣਾ ਤਾਂ ਪੈਣਾ ਹੀ ਹੈ ਫਿਰ, ਚਾਹੇ ਕਾਲਜਸ ਐਂਡ ਯੂਨੀਵਰਸਿਟੀਜ਼ ਕੈਨੇਡਾ ਦੀਆਂ ਹੋਣ।
ਹੂੰ ਹੂੰ
ਹੁਣ ਜਦੋਂ ਆਪਾਂ ਚਾਲੀ ਬਿਲੀਅਨ ਡਾਲਰ ਦੀ ਇੰਡਸਟਰੀ ਦਾ ਜ਼ਿਕਰ ਕਰਦੇ ਹਾਂ ਤੇ ਉਹਦੇ ਵਿੱਚੋਂ ਵੀਹ ਬਿਲੀਅਨ ਵੀਹ ਬਿਲੀਅਨ ਡਾਲਰਸ ਕੱਢ ਲਏ ਜਾਣ ਜਾਂ ਇੱਕ ਪਾਸੇ ਕਰ ਦਿੱਤੇ ਜਾਣ, ਫਿਰ ਉਹਦਾ ਅਸਰ ਇੰਸਟੀਟਿਊਸ਼ਨਸ ਤੇ ਜਾਂ ਸਟੂਡੈਂਟਸ ਤੇ ਨਿਰਭਰ ਲੋਕਾਂ ਤੇ ਤਾਂ ਪੈਣਾ ਲਾਜ਼ਮੀ ਹੈ।
ਹੂੰ ਹੂੰ ਹੂੰ
ਉਹਨਾਂ ਤੇ ਪਊਗਾ ਤੇ ਫਿਰ ਉਹ ਜਿਵੇਂ ਮਰਜ਼ੀ ਐਡਜਸਟਮੈਂਟ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਦੁਬਾਰਾ ਇਸ ਤਰੀਕੇ ਦੀ ਖੁੱਲ੍ਹ ਦੇ ਦਿੱਤੀ ਜਾਵੇ, ਪਰ ਫਿਲਹਾਲ ਦੋ ਤਿੰਨ ਸਾਲ ਤਾਂ ਹਾਲਾਤ ਬਹੁਤੇ ਕਹਾਂਗੇ ਕਿ ਖੁੱਲ੍ਹੇ ਹੋਣ ਦੇ ਆਸਾਰ ਨਹੀਂ ਹੈਗੇ। ਜਦੋਂ ਗੱਡੀ ਲੀਹ ਤੇ ਪਊਗੀ ਤਾਂ ਫਿਰ ਕੈਨੇਡਾ ਗਵਰਨਮੈਂਟ ਸੋਚ ਸਕਦੀ ਹੈ, ਪਰ ਉਸ ਵੇਲੇ ਤੱਕ ਜੇ ਗਵਰਨਮੈਂਟ ਹੀ ਚੇਂਜ ਹੋ ਜਾਂਦੀ ਹੈ ਤਾਂ ਫਿਰ ਕਹਿਣਾ ਹੀ ਮੁਸ਼ਕਲ।
ਹੂੰ।